ਡਾਕਟਰ, ਤੂੰ ਵੀ 16 ਕਲਾਂ ਸਪੂਰਨੀ ਇੱਕ ਆਪਣੇ ਬੰਦੇ ਵਾਂਗੂ ਦੇਖੀ ਜਾ।
ਆਹ ਜਿਹੜੀ ਚਾਹ ਹੈ, ਪਹਿਲੀ ਵਾਰ ਪੀ ਰਿਹਾ ਮੈਂ ਤਾਂ।
ਮੈਂ ਤਾਂ ਗੇਲ ਨਾਲ ਪੀਤੀਆਂ ਸੀ ਉੱਥੇ, ਵੱਢੀਆਂ ਸੀ, ਦਰਖਤ ਜੇ ਵੱਢੇ ਸੀ ਘਰੇ।
ਅੱਛਾ।
ਤੇ ਇਹਨੇ ਕੱਢੇ ਸੀ, ਕੱਢੀਆਂ ਸੀ ਕੜੇਲਾਂ ਉਦੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਮੈਂ ਮਿੰਟੂ ਖੁਰਮੀ ਹਿੰਮਤਪੁਰਾ। ਅੱਜ ਅਸੀਂ ਤੁਹਾਨੂੰ ਇੱਕ ਨਵਾਂ ਰੰਗ ਦਿਖਾਉਣੇ ਆ।
ਰੰਗ ਵੀਡੀਓ ਦੇ ਵਿੱਚ ਸਾਰੇ ਹੋਣੇ ਚਾਹੀਦੇ ਆ। ਹਾਂਜੀ, ਤੇ ਕਿਉਂਕਿ ਦਰਸ਼ਕਾਂ ਦਾ ਵੀ ਆਪਾਂ ਮਨੋਰੰਜਨ ਕਰਨਾ ਨਾ। ਤੇ ਅੱਜ ਬਾਈਆਂ ਨਾਲ ਕਰਾਂਗੇ ਗੱਲਬਾਤ ਵੀ ਕਿਹੜੇ ਕਿਹੜੇ ਨਸਲ ਦੀਆਂ ਜਿਹੜੀਆਂ ਬੱਕਰੀਆਂ ਹੁੰਦੀਆਂ ਨੇ ਤੇ ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ ਬਾਈਆਂ ਤੋਂ, ਤੇ ਚਾਹ ਵੀ ਆਪਾਂ ਤਿਆਰ ਕਰਕੇ ਪੀਵਾਂਗੇ, ਬੱਕਰੀ ਵੀ ਚੋਵਾਂਗੇ ਯਾਰ, ਸਾਰੇ ਰੰਗ ਦਿਖਾਵਾਂਗੇ ਅੱਜ ਨਾ।
ਚਲੋ ਜੀ, ਕਰੀਏ ਫਿਰ ਸ਼ੁਰੂ।
ਹਾਂ।
ਥੱਲੇ ਤਾਰੋ ਵੀਰੇ ਇਹਨੂੰ, ਥੱਲੇ ਤਾਰ ਦੋ, ਤਾਰ ਦੋ।
ਕਿਉਂ, ਲੈ ਕੇ ਜਾਣੀ ਆ ਮੈਂ ਇਹ?
ਕੋਈ ਨਹੀਂ, ਲੈ ਜੀਂ ਬਾਅਦ ਚ, ਤੇਰੀਆਂ ਹੀ ਆ ਇਹ।
ਠੀਕ ਆ। ਕੇਰਾਂ ਬਾਈ ਨੂੰ ਕਹਿੰਦੇ ਆਪਾਂ ਵੀ ਸਾਰੇ ਆਪਣਾ ਆਲਾ ਦੁਆਲਾ ਦਿਖਾ ਦੇ ਯਾਰ, ਕਾਫੀ ਹੈਗਾ ਆਪਣਾ।
ਵਿੱਚ ਯਾਰ ਰੰਗ ਬਰੰਗੀਆਂ ਬੱਕਰੀਆਂ ਵੀ ਆ।
ਕਈ ਤਰ੍ਹਾਂ ਦੀਆਂ ਨੇ, ਸਾਰੀਆਂ ਦੇ ਆਪਾਂ ਦਰਸ਼ਨ ਕਰਵਾਵਾਂਗੇ ਆਪਾਂ ਨਾ।
ਹਲਦੀ ਦਾ ਰੰਗ ਜਿਹਾ ਵੀ ਲਾਈ ਫਿਰਦੇ ਪਿੱਛੇ, ਹਨਾ।
ਇਹਨਾਂ ਦਾ ਕਾਰਨ ਵੀ ਪੁੱਛਾਂਗੇ ਵੀ ਇਹ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਰੰਗ ਨੇ ਵੀ ਇਹ ਕਿਉਂ ਲਾਏ ਜਾਂਦੇ ਹਨਾ।
ਆਹ ਇੱਕ ਗੈਕ ਨਾਲ ਦੀ ਬੱਕਰੀ, ਉਹਦਾ ਨਾਂ ਨਹੀਂ ਲੈਣਾ, ਉਹ ਦੇਖੋ ਉਹਨੇ ਤਾਹਾਂ ਬਾਲ ਰੱਖੇ ਵੇ ਆ, ਬਾਕੀ ਸਾਰੇ।
ਤੇ ਬਾਕੀ ਇੱਕ ਆਪਾਂ ਬਾਈਆਂ ਨੂੰ ਇਹ ਵੀ ਪੁੱਛਣਾ ਵੀ ਇਹਨਾਂ ਦੇ ਨਾਂ ਵੀ ਅਲੱਗ-ਅਲੱਗ ਰੱਖੇ ਹੋਏ ਨੇ ਹਨਾ। ਤੇ ਉਹ ਵੀ ਆਪਾਂ ਜਾਣਕਾਰੀ ਕਿਸਮਾਂ ਵੀ ਹੈਗੀਆਂ, ਉਹਨਾਂ ਬਾਰੇ ਆਪਾਂ ਜਾਣਕਾਰੀ ਪੂਰੀ ਦੇਵਾਂਗੇ ਦਰਸ਼ਕਾਂ ਨੂੰ।
ਕਿਸਮਾਂ ਬਹੁਤ ਆ। ਮੈਂ ਕਹਿੰਦਾ ਇੱਧਰ ਨੂੰ ਚੱਲੀਏ ਆਪਾਂ, ਜਦੋਂ ਚਾਹ ਵਾਲੇ ਪਾਸੇ ਨੂੰ ਨਾ, ਨਾਲੇ ਉੱਥੇ ਬੰਦੇ ਬੈਠੇ ਆ।
ਰੋਕ ਲੈ। ਦੋਸਤੋ, ਆਹ ਜਿਹੜੀ ਪਤੀਲੀ ਆ, ਇਹ ਬਾਈਆਂ ਕੋਲੇ ਹੁੰਦੀ ਹੁੰਦੀ ਆ ਨਾ, ਜਿੱਥੇ ਵੀ ਜਾਂਦੇ ਆ ਇਹ ਪਤੀਲੀ ਹੁੰਦੀ ਆ। ਦੇਖ ਲਓ ਆਹ ਕਿਵੇਂ ਰਗੜੀ ਪਈ ਆ।
ਖੁਸਰੇ ਦੀ ਅੱਡੀ ਵਰਗੀ।
ਖੁਸਰੇ ਦੀ ਅੱਡੀ ਵਰਗੀ ਜਿਹੜੀ ਆ ਪਤੀਲੀ ਮਾਂਜੀ ਪਈ ਆ। ਤੇ ਦੋਸਤੋ, ਹੁਣ ਆਪਾਂ ਬੱਕਰੀ ਚੋਵਾਂਗੇ ਤੇ ਫਿਰ ਚਾਹ ਦੀ ਤਿਆਰੀ ਕਰਦੇ ਆਂ। ਚੋਨੇ ਆਂ ਬੱਕਰੀ, ਫਿਰ ਆਜੋ ਦਿਖਾਉਂਦੇ ਆਂ ਤੁਹਾਨੂੰ।
ਡਾਕਟਰ, ਤੂੰ ਵੀ 16 ਕਲਾਂ ਸਪੂਰਨੀ ਇੱਕ ਆਪਣੇ ਬੰਦੇ ਵਾਂਗੂ।
ਇਹ ਚੰਨੀ ਵਾਲਾ ਕੰਮ ਕੀਤਾ ਆਪਾਂ, ਚਰਨਜੀਤ ਚੰਨੀ ਵਾਲਾ, ਜਿਹੜਾ ਮੁੱਖ ਮੰਤਰੀ ਸੀ। ਹਾਂ। ਉਹਨੇ ਵੀ ਬਹੁਤ ਚੋਈਆਂ, ਆਪਾਂ ਵੀ ਬਹੁਤ ਚੋਈਆਂ ਨੇ। ਇਹ ਤੇ ਕਿੰਨੀਆਂ ਮਲਾਂਗਾਂ ਹੁੰਦੀਆਂ ਬਈ?
ਇਹਦੇ ਤੇ ਨਹੀਂ ਹੁੰਦੀਆਂ, ਭੇਡ ਤੇ ਸੱਤ ਆਉਂਦੀਆਂ ਹੁੰਦੀਆਂ। ਇਹ ਤਾਂ ਫਰਿੱਜ ਹੀ ਆ ਯਾਰ।
ਅੱਛਾ, ਜਦੋਂ
ਫਰਿੱਜ ਹੈ, ਜਦੋਂ ਮਰਜ਼ੀ ਚੋਵੋ ਤੇ ਪਾ ਲਓ, ਨਾ ਕੋਈ ਖੱਟਾ ਹੋਵੇ ਨਾ, ਬਸ ਵੀ ਬਸ।
ਨਹੀਂ, ਨਹੀਂ, ਇਹ ਤਾਂ ਪਤਾ ਇੱਕ ਤਰ੍ਹਾਂ ਦੀ ਫਰਿੱਜ ਹੀ ਹੈ ਨਾ। ਵਧੀਆ, ਜਦੋਂ ਮਰਜ਼ੀ
ਇਹਨਾਂ ਨੂੰ ਖੱਟੀਆਂ ਜੀਆਂ ਕਿਉਂ ਕਰੀਆਂ ਯਾਰ?
ਇਹ ਤਾਂ ਬਾਈ ਮੇਲੇ ਤੇ ਲੈ ਗਏ ਸੀ ਅਸੀਂ ਬਾਬੇ ਕੇ। ਅੱਛਾ। ਆਪਣੇ ਕਾਲੇ ਕੇ ਮੇਲਾ ਲੱਗਦਾ ਹੁੰਦਾ ਵੀਰੇ। ਉੱਥੇ ਗਏ ਸੀਗੇ ਤੇ ਕਿਤੇ ਮੱਥਾ ਮੁੱਥਾ ਟਿਕਾ ਲਈਦਾ, ਚੌਂਕੀ ਭਰਾ ਲਿਆ, ਜੇ ਕੋਈ ਵੇਚਣੀ ਵੂਚਣੀ ਦਾ ਤਾਂ ਵੀ ਬਾਈ ਕੋਈ ਨਾ ਕੋਈ
ਇਹ ਰੰਗ ਫਿਰ ਰੰਗ ਯਾਨੀ ਕਿ ਅਲੱਗ ਹੋ ਜਾਂਦੀਆਂ?
ਹਾਂ, ਹਾਂ। ਨਾ, ਨਾ, ਉਹ ਸੋਹਣੀਆਂ ਲੱਗਦੀਆਂ ਬਾਈ।
ਅੱਛਾ, ਅੱਛਾ, ਠੀਕ ਹੈ।
ਆਪਣੇ ਮੋਗੇ ਵਰਗੇ ਦੇ ਸਾਰੇ ਹੀ ਇਹ ਲਾਉਂਦੇ ਆ।
ਜਿਵੇਂ ਹੁਣ ਵੀਰੇ ਦੋ ਤਿੰਨ ਜਣਿਆਂ ਦੀ ਤੁਹਾਡੀਆਂ ਹੈਗੀਆਂ ਮਿਕਸ ਨੇ, ਤੇ ਤੁਹਾਨੂੰ ਪਤਾ ਕਿੱਦਾਂ ਲੱਗਦਾ ਇੰਨੀਆਂ ਬੱਕਰੀਆਂ ਦੇ
ਇਹਦਾ ਬਾਈ ਆਪਦੀ ਸਿਆਣ ਆਟੋਮੈਟਿਕ ਹੀ ਨਿਕਲਣ ਆਪਦੇ ਆਪ ਹੀ।
ਠੀਕ ਆ।
ਹਾਂ।
ਬਾਜ ਬੂਜ ਪਛਾਣ ਲੈਂਦੇ ਆ?
ਹਾਂ, ਹਾਂ, ਨਾ, ਨਾ, ਬਾਜ ਤਾਂ ਕੋਈ ਊਂ ਹੀ ਨਿਗਾਹ ਚੜ੍ਹ ਜਾਂਦੀ।
ਤੇ ਇਹਨਾਂ ਦੇ ਨਾਮ ਵੀ ਰੱਖੇ ਹੋਣਗੇ?
ਨਾ, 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 ਨਾਂ ਤਾਂ ਕਾਹਦੇ ਰੱਖਣੇ ਆ ਬਾਈ, ਨਾਂ ਤਾਂ ਨਹੀਂ ਕੋਈ ਰੱਖਿਆ ਬਾਈ।
ਊਂ ਤਾਂ ਘਰੋਂ ਤਿਆਰ ਕਰਕੇ ਲਿਆਉਣੇ ਆ ਕਿ ਇੱਥੇ ਗਾਇ ਕਰ ਗਈ ਬੱਕਰੀ ਬਣਾਈ ਪਈ ਆ ਤਾਹਾਂ ਤੋਂ।
ਹਾਂ।
ਉਹਦਾ ਨਾਂ ਤਾਂ ਲੈਣਾ ਨਹੀਂ ਆਪਾਂ।
ਨਾ, ਨਾ।
ਨਾਂ ਕਾਹਨੂੰ ਲਈਏ ਨਾ। ਤੂੰ ਜਮਾ ਤਾਹਾਂ ਬੋਦੀਆਂ ਰੱਖੀ ਫਿਰਦੀ ਆ। ਗਿੱਚੀ ਗੁੱਚੀ ਸਾਰਾ ਕੁਝ ਸਾਫ ਸਫਾਈ। ਹਟ ਵੀ ਹਟ।
ਰਿਹਾੜ ਨਹੀਂ ਕਰਨੀ।
ਹਾਂ।
ਨਾ, ਨਾ, ਕੁਛ ਨਹੀਂ ਕਹਿੰਦੀ ਬਾਈ।
ਨਹੀਂ, ਹੁੰਦੀਆਂ ਕਿੰਨੇ ਤਰ੍ਹਾਂ ਦੀਆਂ ਯਾਰ ਊਂ ਇਹ?
ਉਹ ਚਾਰ ਪੰਜ ਤਰ੍ਹਾਂ ਦੀਆਂ ਹੁੰਦੀਆਂ ਬਾਈ।
ਠੀਕ ਆ, ਠੀਕ ਆ।
ਪਿੱਛੇ ਜਿਵੇਂ ਆਹ ਬੱਕਰੀ ਖੜੀ ਆ, ਬੀਟਲ ਹੋ ਗਈ।
ਲੈ ਵੀ ਆਪਾਂ ਦੋਸਤੋ, ਚਾਹ ਜੋਗਾ ਕੱਢ ਲਿਆ।
ਖੜੀ ਆ, ਉਹ ਬੁੱਚੀ ਹੋ ਗਈ। ਇੱਕ ਆਪਣੀ
ਤੇ ਬਣਾਉਂਦੇ ਆ ਹੁਣ ਚਾਹ, ਤੁਹਾਨੂੰ ਦਿਖਾਉਂਦੇ ਆ ਹਨਾ। ਤੇ ਆ ਜਾਓ। ਇਹਨਾਂ ਨੂੰ ਕਹਾਂਗੇ ਅੱਗ ਨਾ ਲਾ ਹਲੇ, ਆਹ ਦੂਸਰਾ।
ਚਾਹੁੰਦੇ ਆ ਤਾਂ।
2 ਕੁ ਮਿੰਟ ਰੁਕ ਜਾਓ ਯਾਰ, 2 ਮਿੰਟ ਰੁਕ ਜਾਓ। ਆ ਜਾ ਬਾਈ। ਲੈ ਵੀ ਦੋਸਤੋ, ਹੁਣ ਆਪਣਾ ਚਾਹ ਲਈ ਪਾਣੀ ਰੱਖਤਾ ਤੇ ਉਬਾਲਾ ਆ ਗਿਆ ਚਾਹ ਦਾ। ਤੇ ਵਧੀਆ ਘੈਂਟ ਜਿਹੀ ਚਾਹ ਤੁਹਾਨੂੰ ਪਿਆਵਾਂਗੇ। ਜੇ ਪੀਣੀ ਆ ਤਾਂ ਤੁਸੀਂ ਸਾਡੇ ਕੋਲ ਆ ਸਕਦੇ ਹੋ, ਤੇ ਨਹੀਂ ਤਾਂ ਫਿਰ ਪੀਂਦੇ ਨੂੰ ਦੇਖ ਸਕਦੇ ਹੋ ਨਾ। ਤੇ ਉਬਾਲਾ ਮਰਾਤਾ ਆਪਾਂ, ਤੇ ਇਸ ਤੋਂ ਬਾਅਦ ਪਾਵਾਂਗੇ ਆਪਣਾ ਜਿਹੜਾ ਚੋ ਕੇ ਲੈ ਕੇ ਆਏ ਆ ਦੁੱਧ, ਤੇ ਉਹ ਪਾਵਾਂਗੇ। ਆਹ ਤਾਂ ਸਵਾਦ ਹੀ ਵੱਖਰਾ ਹੋਊਗਾ ਚਾਹ ਦਾ, ਹਨਾ? ਘਰ ਵਾਲੀ ਚਾਹ ਤਾਂ ਰੋਜ਼ ਪੀਂਦੇ ਆ।
ਕੜੀ ਜਾਂਦੇ, ਲਾਲ ਲਾਲ ਹੋ, ਦੇਖੀ ਜਾਂਦੇ।
ਆਹ ਜਿਹੜੀ ਚਾਹ ਹੈ, ਪਹਿਲੀ ਵਾਰ ਪੀ ਰਿਹਾ ਮੈਂ ਤਾਂ।
ਮੈਂ ਤਾਂ ਗੇਲ ਨਾਲ ਪੀਤੀ ਸੀ ਉੱਥੇ, ਵੱਢੀਆਂ ਸੀ, ਦਰਖਤ ਜਿਹੇ ਵੱਢੇ ਸੀ ਘਰੇ।
ਅੱਛਾ।
ਤੇ ਇਹਨੇ ਕੱਢੇ ਸੀ, ਕੱਢੀਆਂ ਸੀ ਕੜੇਲਾਂ ਉਦੋਂ।
ਆਹ ਦੇਖ ਲੈ, ਹੁਣ ਤਾਂ ਉਬਾਲਾ ਮਰਾਤਾ ਮੈਂ ਤਾਂ।
ਚੱਲ ਆ ਜਾ।
ਜ਼ਿੰਦਗੀ ਦੇ ਰੰਗ ਆ ਇਹਨਾਂ ਦੇ ਆਪਦੇ ਆ।
ਨਹੀਂ, ਸਾਰੇ ਰੰਗ ਦੇਖਣੇ ਚਾਹੀਦੇ ਆ ਆਪਾਂ। ਚਲੋ, ਦਰਸ਼ਕਾਂ ਦਾ ਵੀ ਮਨੋਰੰਜਨ ਕਰਵਾ ਰਹੇ ਆ ਤੇ ਆਪਾਂ ਆਪ ਦਾ ਤਾਂ ਹੋ ਹੀ ਰਿਹਾ ਹੈ ਨਾ। ਤੇ ਅੱਜ ਵੀ ਚਾਹ ਦਾ ਆਪਣਾ ਮੋਹਰ ਲੱਗੀ ਸੀ ਚਾਹ ਪੀਣ ਦੀ।
ਨਾਲੇ ਹਿੰਮਤਪੁਰੇ ਦੀਆਂ ਬੱਕਰੀਆਂ ਦਿਖਾਉਣੇ ਆ।
ਸਾਰੀਆਂ ਰੰਗ ਨੇ, ਹੁਣ ਖਾ ਪੀ ਕੇ ਬੈਠੀਆਂ। ਉਹ ਕਿਵੇਂ ਕਹਿੰਦੇ ਹੁੰਦੇ ਆ, ਕੁੱਖ ਕੱਢੀ ਬੈਠੀ ਆ ਕੁੱਖ, ਤੇ ਉਦੋਂ ਪਤਾ ਲੱਗ ਜਾਂਦਾ ਹਨਾ ਵੀ ਦੋਨੇ ਪਾਸਿਓਂ ਫੁੱਲ ਜਾਂਦੀ ਆ ਫੁੱਟਬਾਲ ਵਾਂਗੂ ਵੀ ਹੁਣ।
ਨਾਲੇ ਬਾਈ ਕਹਿੰਦੇ ਵੀ ਬੱਕਰੀਆਂ ਨੂੰ ਇਹ ਰੱਜਦੀਆਂ ਨਹੀਂ ਹੁੰਦੀਆਂ।
ਨਹੀਂ, ਰੱਜਦੀਆਂ ਤਾਂ ਆ, ਚਰੀ ਜਾਂਦੀਆਂ ਸਾਰਾ ਦਿਨ ਬਾਈ। ਹੁਣ ਦਾਣੇ ਆ, ਦਾਣੇ ਆਥਣ ਤਾਈਂ ਆਥਣ ਦਸ ਤੇ ਖਾਈ ਜਾਣੇ ਆ।
ਠੀਕ ਹੈ।
ਤੜਕੇ ਤੋਂ ਆਈ ਪਿਆ ਦਾਣੇ, ਕਣਕ ਆ, ਹੋਰ ਆ, ਪੱਠੇ ਡੱਕੇ। ਹਾਂ। ਕਿਸੇ ਤੇ ਲਾ ਦੇ, ਖਾਣੋਂ ਤਾਂ ਹਟਦੀਆਂ ਹੀ।
ਪਰ ਇੱਕ ਗੱਲ ਆ, ਜਿਹੜਾ ਪਸ਼ੂ ਆ, ਜਿਵੇਂ ਹੁਣ ਤੁਸੀਂ ਇਹਨੂੰ ਸਾਰਾ ਦਿਨ ਤੋਰ ਫੇਰ ਕੇ ਖਵਾਉਂਦੇ ਹੋ ਨਾ, ਤੇ ਇਹਦੇ ਨਾਲ ਬਿਮਾਰੀਆਂ ਦਾ ਜਿਹੜਾ ਬਹੁਤ ਘੱਟ ਚਾਂਸ ਹੁੰਦਾ ਵੀ ਜਿਹੜਾ ਪੂਰੀ ਗੁਣਕਾਰੀ ਹੋਈ ਆ। ਜਿਵੇਂ ਹੁਣ ਦੁੱਧ ਆਪਾਂ ਪੀਂਦੇ ਆ ਜਾਂ ਕੱਢਦੇ ਆ ਨਾ, ਉਹ ਗੁਣਕਾਰੀ ਆ।
ਡਾਕਟਰ, ਇੱਕ ਨਾ ਬਿਲਾਸਪੁਰ ਬੰਦਾ ਹੈਗਾ, ਉਹਦੇ ਕੋਲ 15 ਮੱਝਾਂ ਹੀ ਆ।
ਹਾਂ।
ਤੇ ਉਹ ਆਪ ਤਾਂ ਸਾਈਕਲ ਤੇ ਹੁੰਦਾ, ਥੋੜੇ ਗੋਡੇ ਉਹਦੇ ਦੁਖਦੇ ਆ।
ਹਾਂ।
ਤੇ ਉਹ ਮੱਝਾਂ ਉਹਦੀਆਂ ਦੇਣਾ ਵੀ ਸੜਕ ਤੇ ਪਾਸੇ ਆਸੇ ਚਰਦੀਆਂ ਰਹਿੰਦੀਆਂ। ਤੇ ਉਹ ਦੁੱਧ ਇੰਨਾ ਵਧੀਆ, ਕੋਈ ਅੰਤ ਨਹੀਂ।
ਉਹ ਤਾਂ ਹੋਣਾ ਹੀ ਆ, ਕਿਉਂਕਿ ਜਿਹੜੀ ਪਸ਼ੂਆਂ ਦੀ ਜਿਵੇਂ ਆਪਾਂ ਪਹਿਲਾਂ ਵੀਡੀਓ ਦਿਖਾਈ ਸੀ ਵੀ ਉਹ ਯਾਰ ਵਿੰਝਲ ਜਾਂਦੇ ਆ, ਤੁਰ ਕੇ ਜਾਂਦੇ ਆ।
ਹਾਂ।
ਤੇ ਉਹ ਐਕਸਰਸਾਈਜ਼ ਹੋ ਜਾਂਦੀ ਆ ਜਿਹੜੀ ਪਸ਼ੂਆਂ ਦੀ ਆ। ਕਿੱਥੇ ਆਪਾਂ ਸੰਗਲਾਂ ਨਾਲ ਜਿਹੜਾ ਘਰੇ ਬੰਨ੍ਹੀ ਰੱਖਦੇ ਆ।
ਹਾਂ, ਹਾਂ, ਹਾਂ।
ਤੇ ਹੁਣ ਸਾਰਾ ਦਿਨ ਇਹ ਜਿਹੜੇ ਖੇਤਾਂ ਦੇ ਵਿੱਚ ਤੁਰਦੀਆਂ, ਆਪਦੀ ਮਰਜ਼ੀ ਨਾਲ ਖਾਂਦੀਆਂ।
ਸਹੀ ਗੱਲ ਆ, ਸਹੀ ਗੱਲ ਆ।
ਤੇ ਇਹਨਾਂ ਨੂੰ ਫਿਰ ਬਿਮਾਰੀ ਆ ਜਿਹੜੀ ਆਪਾਂ ਦੁੱਧ ਪੀਂਦੇ ਆ, ਇਹਨਾਂ 'ਚ ਤਾਂ ਕੀ ਮਿਲਣੀ ਆ ਨਾ।
ਹਾਂ, ਨਾਲੇ ਇਹਨਾਂ ਬੰਦਿਆਂ ਨੂੰ
ਘਰ ਵਾਲੇ ਪਸ਼ੂ ਆ, ਉਹਨਾਂ ਨੂੰ ਆਪਾਂ ਜਿਹੜਾ ਕੁਛ ਪਾਤਾ, ਇਹਨਾਂ ਦਾ ਤਾਂ ਇਹ ਨਹੀਂ ਪਤਾ ਵੀ ਕੋਈ ਪੱਠਾ ਜੀ ਛੱਡਣਾ ਨਹੀਂ, ਅੱਕ ਢੱਕ ਸਭ ਕੁਛ, ਬੇਰੀ ਬੱਕਾ ਕੁੱਲ ਚੀਜ਼ ਖਾ ਜਾਣੀ।
ਉਹੀ ਖਾਣਾ ਉਹਨਾਂ।
ਸਹੀ ਗੱਲ ਆ, ਸਹੀ ਗੱਲ ਆ।
ਉਹ ਇਹ ਫਿਰ ਵਿੱਚ ਪ੍ਰੋਟੀਨ ਹੁੰਦੇ ਆ ਪਸ਼ੂ ਦੇ।
ਮੈਨੂੰ ਲੱਗਦਾ ਬਿਮਾਰੀ ਵੀ ਬਹੁਤ ਘੱਟ ਆ ਯਾਰ ਬੱਕਰੀਆਂ ਵਾਲੇ ਬੰਦਿਆਂ ਨੂੰ ਵੀ ਬਿਮਾਰੀਆਂ ਘੱਟ ਆ, ਨਹੀਂ ਤਾਂ ਆਮ ਬਿਮਾਰੀਆਂ ਦਾ ਹੀ ਕੁੱਜਾ ਬਣੇ ਪਏ ਲੋਕ।
ਚਲੋ ਆਪਾਂ ਪਾਈਏ ਫਿਰ ਹੁਣ, ਬਹੁਤ ਕਾੜ੍ਹ ਲਈ, ਦੁੱਧ ਪਾਈਏ ਇਹਦੇ ਚ ਨਾ। ਲੈ ਵੀ ਦੋਸਤੋ, ਹੁਣ ਬਾਈ ਚਾਹ ਆਪਣੀ ਜਿਹੜੀ ਆ ਬਣ ਗਈ ਆ ਤੇ ਆਪਾਂ ਕੱਪਾਂ ਦੇ ਵਿੱਚ ਪਾ ਲਈ ਆ ਤੇ ਹੁਣ ਪੀਨੇ ਆ ਬਹਿ ਕੇ ਸਵਾਦ ਨਾਲ, ਹਨਾ।
ਵੈਸੇ ਘਰ ਦੀ ਚਾਹ ਸਵਾਦ ਲੱਗਣੀ ਯਾਰ, ਕਮਾਲ ਆ।
ਤਾਂਹੀਓ ਤਾਂ ਘਰੇ ਨਹੀਂ ਆਂਦੇ।
ਨਾ, ਜਾਂਦੇ ਹੀ ਨਹੀਂ।
ਇੱਥੇ
ਨਾ ਹੀ ਉਹ ਬਣਾਉਂਦੀਆਂ ਹੋਣੀਆਂ ਘਰ ਵਾਲੀਆਂ ਵੀ ਨਹੀਂ ਯਾਰ, ਇਹਨਾਂ ਨੇ ਨਹੀਂ ਪੀਣੀ।
ਨਹੀਂ, ਉਹ ਕਹਿ ਦਿੰਦੀਆਂ ਵੀ ਬਾਹਰ ਹੀ ਪੀ ਆਓ ਬਸ ਆਪਦੀ। ਸਹੀ ਆ। ਕਿਆ ਬਾਤਾਂ ਹੀ ਆ ਯਾਰ, ਪੂਰੀ ਕਾੜ੍ਹ ਕਾੜ੍ਹ ਕੇ ਐਂ ਜਿਵੇਂ ਹਾਰੇ ਦਾ ਦੁੱਧ ਹੁੰਦਾ ਨਾ, ਉਦਾਂ ਦੀ ਬਣ ਗਈ ਆ।
ਬਾਈ, ਤੂੰ ਓਹਲੇ ਜੇ ਕਾਹਤੋਂ ਬੈਠਾ? ਇੱਧਰ ਆ ਸਿੱਧਾ।
ਨਹੀਂ, ਮੈਂ ਸਾਹਮਣੇ ਬੈਠਾ ਬਾਈ।
ਘਰੋਂ ਤਾਂ ਨਹੀਂ ਡਰਦਾ ਵੀ ਚਾਹ?
ਸਾਹਮਣੇ ਕਾਹਨੂੰ ਬੈਠਾ ਤੂੰ, ਪਾਸੇ ਬੈਠਾ।
ਹਾਂਜੀ ਵੀਰੇ, ਆਹ ਕਿਹੜੀ ਨਸਲ ਆ?
ਇਹ ਬਾਈ ਬੀਟਲ ਆ।
ਅੱਛਾ, ਬੀਟਲ ਆ। ਠੀਕ ਆ। ਜਿਹੜੀ ਆਹ ਸਾਡੇ ਕੋਲੇ ਆ, ਆਹ ਚੀਜ਼?
ਨਾ, ਇਹਦਾ ਤੁਹਾਨੂੰ ਕਿਵੇਂ ਪਤਾ ਲੱਗਦਾ ਬੀਟਲ ਆ ਇਹ?
ਬੀਟਲ ਆ ਬਾਈ, ਕੰਨ ਲੰਮੇ ਆ, ਹਾਈਟ ਬਹੁਤ ਹੁੰਦੀ ਆ।
ਅੱਛਾ।
ਅੱਖ ਚਿੱਟੀ ਆ।
ਅੱਛਾ, ਇਹ ਫਰਕ ਹੁੰਦਾ ਨਾ। ਤੇ ਜਿਹੜੀ ਆਹ ਬੱਕਰੀ ਖੜੀ ਆ?
ਇਹ ਬਾਈ ਬੁੱਚੀ ਬੱਕਰੀ ਆਪਾਂ ਜਿਹਨੂੰ ਕਹਿੰਦੇ ਨੇ, ਪਹਾੜੀ ਬੱਕਰੀ ਆਪਣੀ।
ਪਹਾੜੀ ਹੈ ਨਾ, ਰਾਜਸਥਾਨੀ ਹੈ ਨਾ?
ਹਾਂ, ਰਾਜਸਥਾਨੀ।
ਠੀਕ ਹੈ।
ਹਾਂ।
ਤੇ ਆਹ ਜਿਹੜਾ ਬੋਕ ਆ, ਇਹ ਕਿਹੜੀ ਨਸਲ ਦਾ?
ਬੀਟਲ ਦਾ ਹੀ।
ਹਾਂਜੀ?
ਬੀਟਲ ਦਾ ਹੀ ਹੈ।
ਬੀਟਲ ਆ। ਇਹਦੀ ਉਮਰ ਕਿੰਨੀ ਹੋ ਗਈ?
ਉਮਰ ਤਾਂ ਇਹਦੀ ਸਾਲ ਕੁ ਦੀ ਹੋਈ ਆ ਜੀ।
ਸਾਲ ਕੁ ਦੀ ਆ, ਹਲੇ ਬੱਚਾ ਹੀ ਆ। ਤੇ ਉਮਰ ਆਪਣੇ ਜਿਹੜੇ ਆਮ ਬੱਕਰੀਆਂ ਦੀ ਉਮਰ ਕਿੰਨੀ ਕੁ ਹੁੰਦੀ ਆ?
ਉਮਰ ਤਾਂ ਬਹੁਤ ਹੁੰਦੀ ਆ ਇਹਨਾਂ ਦੀ।
ਫਿਰ ਵੀ ਕੋਈ 20 ਸਾਲ, 25 ਸਾਲ?
20-25 ਸਾਲ ਹੁੰਦੀ ਆ।
20-25 ਸਾਲ ਹੁੰਦੀ ਆ ਨਾ। ਠੀਕ ਆ। ਤੇ ਇੱਕ ਨਸਲ ਆਪਾਂ ਨੂੰ ਹੋਰ ਦਿਖਾ ਦਿਓ। ਜਿਹੜੀ ਤਿੰਨ ਨਸਲਾਂ ਕਹੀਆਂ ਤੁਸੀਂ, ਤਿੰਨ ਹੁੰਦੀਆਂ?
ਤਿੰਨ ਤਾਂ ਇਹ ਆ, ਇਹਦੇ ਚੋਂ ਹੀ ਆ ਬੇਲਟੀ ਜਿਹੀ ਬਣ ਜਾਂਦੀ ਆ।
ਅੱਛਾ, ਆਹ ਬੇਲਟੀ ਹੋ ਜਾਂਦੀ ਆ।
ਆਹ ਬਾਈ ਦੇਸੀ ਜਿਹਨੂੰ ਆਪਾਂ ਕਹਿ ਦਈਏ।
ਦੇਸੀ ਆ।
ਇਹ ਦੇਸੀ ਹੋ ਜਾਂਦੀ ਆ।
ਠੀਕ ਆ।
ਹਾਂ, ਜਿਵੇਂ ਆਹ ਬੱਕਰੀ ਆ, ਇਹ ਤਾਂ ਆਪਾਂ ਕ੍ਰਾਸ ਕਰਾ ਲਈਏ। ਇਹ ਤਾਂ ਮੇਮਣਾ ਬੈਠਾ ਉਹ ਬੁੱਚਾ।
ਅੱਛਾ।
ਆਪਾਂ ਉਹ ਬੱਕਰੇ ਕਰਾਏ ਤੇ ਆਪਣੀ ਬਾਈ ਬੇਲਟੀ ਬਣ ਜਾਂਦੀ ਆ।
ਮੈਂ ਇੱਕ ਗੱਲ ਪੁੱਛਣੀ ਸੀ, ਇਹਨਾਂ ਦੇ ਰੇਟ ਰੂਟ ਦਾ ਕੀ ਸਿਸਟਮ ਆ ਵੀ ਇਹ ਕਿੰਨੇ ਕੁ ਦੀ ਹੋਊਗੀ ਇਹ?
ਇਹ ਰੇਟ ਹੈਗੀ ਆ 40-50 ਹਜ਼ਾਰ ਦੀ।
ਇੰਨੀ ਇੰਨੀ ਮਹਿੰਗੀ ਹੁੰਦੀ ਆ। ਠੀਕ ਆ, ਠੀਕ ਆ, ਠੀਕ ਆ।
ਤੇ ਕਿੰਨੇ ਟਾਈਮ ਬਾਅਦ ਇਹ ਸੂਆ ਦੇ ਦਿੰਦੀ ਆ ਬਾਈ?
ਇਹ 5 ਮਹੀਨਿਆਂ ਬਾਅਦ ਸੂੰਦੀ ਆ।
ਅੱਛਾ, ਤੇ ਕਿੰਨੇ ਬੱਚੇ ਦੇ ਦਿੰਦੀ ਆ?
ਬੱਚੇ ਦਾ ਐਂ ਨਾ ਪਤਾ ਨਹੀਂ ਕਿ ਤਿੰਨ ਦੀ ਦੇ ਦਿੰਦੀ ਆ, ਕਈ ਵਾਰੀ ਚਾਰ ਦੀ ਦੇ ਦਿੰਦੀ ਆ। ਅੱਛਾ। ਕਈ ਵਾਰੀ ਇੱਕ ਦੀ ਰਹਿ ਜਾਂਦੀ।
ਸਾਲ 'ਚ ਦੋ ਵਾਰੀ ਸੂ ਪੈਂਦੀ ਆ?
ਹਾਂ, ਸਾਲ 'ਚ ਦੋ ਵਾਰੀ ਸੂ ਪੈਂਦੀ ਆ।
ਠੀਕ ਹੈ। ਤੇ ਸਾਂਭ ਸੰਭਾਲ ਦਾ ਜਿਵੇਂ ਘਰੇ ਹੁਣ ਤੁਸੀਂ ਹੁਣ ਤਾਂ ਖੇਤਾਂ ਦੇ ਵਿੱਚ ਆ, ਤੇ ਘਰੇ ਕਿਵੇਂ ਹੁੰਦਾ ਇਹਨਾਂ ਦਾ ਸਾਂਭ ਸੰਭਾਲ ਦਾ?
ਸੰਭਾਲ ਦਾ ਬਸ ਨੀਰਾ ਨੂਰਾ ਘਰੇ ਪਾਉਂਦੇ ਆ ਸਿਆਲ 'ਚ।
ਅੱਛਾ।
ਨੀਰਾ ਨੂਰਾ ਬਸ ਦਾਣੇ ਦੂਣੇ, ਸਿਆਲ 'ਚ ਤਾਂ ਇਹੀ ਕੁਛ ਚੱਲਦਾ ਹੈ।
ਜਿਹੜੀ ਇਹ
ਅੱਜ ਕੱਲ੍ਹ ਗਰਮੀ 'ਚ ਨਹੀਂ ਹੁਣ ਨਹੀਂ ਲੋਟ।
ਅੱਛਾ, ਤੇ ਗਰਮੀ ਜ਼ਿਆਦਾ ਮੰਨਦੀਆਂ ਜਾਂ ਠੰਡ ਜ਼ਿਆਦਾ ਮੰਨਦੀਆਂ ਇਹ?
ਇਹ ਠੰਡ ਆ, ਗਰਮੀ ਤਾਂ ਨਹੀਂ ਇੰਨੀ ਮੰਨਦੀਆਂ। ਕਦੋਂ ਮੂਹਰੇ ਸਾਉਣ ਭਾਦੋਂ 'ਚ ਥੋੜ੍ਹੀ ਜਿਹੀ ਮੰਨ ਲਈਆਂ ਬਸ।
ਅੱਛਾ, ਠੰਡ ਜ਼ਿਆਦਾ ਮੰਨਦੀਆਂ।
ਹਾਂ, ਠੰਡ ਵੱਧ ਮੰਨਦੀਆਂ।
ਠੀਕ ਹੈ।
ਬਾਈ, ਇਹ ਗਾਨੀਆਂ ਕਿੱਥੋਂ ਲਿਆਂਦੀਆਂ ਯਾਰ?
ਗਾਨੀਆਂ ਤਾਂ ਆਪ ਹੀ ਬਣਾ ਲਈ।
ਤੇ ਬਾਈ, ਇੱਕ ਮੈਂ ਬਾਈ ਤੋਂ ਸੁਣਿਆ, ਕਹਿੰਦੇ ਵੀ ਤੁਸੀਂ ਬੋਲੀਆਂ ਬਹੁਤ ਜਿਹੜੀਆਂ ਸੱਭਿਆਚਾਰਕ ਬੋਲੀਆਂ ਪਾਉਂਦੇ ਆ, ਤੇ ਸਾਨੂੰ ਇੱਕ ਦੋ ਰੰਗ ਉਹਦੇ ਵੀ ਸੁਣਾ ਦਿਓ ਹਨਾ। ਤੇ ਬੱਕਰੀਆਂ ਬਾਰੇ ਤਾਂ ਬਹੁਤ ਜਾਣਕਾਰੀ ਲੈ ਲਈ। ਤੇ ਵਧੀਆ ਜਿਹੀ ਬੋਲੀ ਜੋ ਆਪਣਾ ਦਰਸ਼ਕ ਦੇਖ ਰਹੇ ਆ, ਪਰਿਵਾਰ ਦੇ ਵਿੱਚ ਜਾਣੀ ਆ ਇਹ, ਤੇ ਉਹਦੇ ਹਿਸਾਬ ਨਾਲ ਤੁਸੀਂ ਸਾਨੂੰ ਕੋਈ ਇੱਕ ਦੋ ਬੋਲੀਆਂ ਸੁਣਾ ਦਿਓ।
ਗੋਰੀ ਗਾਂ ਨੇ ਦਿੱਤਾ ਬੱਚਾ, ਪੰਜਾਂ ਦਿਨਾਂ ਦਾ ਮਰੇ ਤੇ ਆਇਆ। ਉਰਲੀ ਟਾਬ ਦਾ ਗੰਦਲਾ ਪਾਣੀ ਪਰਲੀ ਟਾਬ ਤੇ ਲਾਇਆ। ਪੀਂਦੇ ਪੀਂਦੇ ਨੂੰ ਰਾਤ ਗੁਜ਼ਰ ਗਈ, ਚਣਗਾਂ ਮਾਰ ਕੇ ਠਾਇਆ। ਵੱਡੇ ਵੀਰ ਦੀ ਚਣਗ ਟੁੱਟ ਗਈ, 900 ਕਿੱਲ ਚੜਾਇਆ। 900 ਕਿੱਲ ਨੇ ਪੂਰੀ ਨਾ ਪਾਈ, ਬੱਗਾ ਸ਼ੇਰ ਚੜਾਇਆ। ਬੱਗੇ ਸ਼ੇਰ ਨੇ ਮਾਰੀ ਤੋਲੀ, ਨਾਭਾ ਕੋਟ ਪਹੁੰਚਾਇਆ। ਨਾਭੇ ਕੋਟ ਦੀਆਂ ਖੜੀਆਂ ਭਰੀਆਂ, ਧੰਨ ਵੇ ਗਊ ਦਿਆ ਜਾਇਆ। ਸੁਰਮਾ ਪੰਜ ਰੱਤੀਆਂ ਸ਼ਾਮੋਂ ਨਾਰ ਤੇ ਪਾਏ, ਮਾਂ ਪੰਜ ਰੱਤੀਆਂ। ਟੱਪੂ ਕੁੱਤਾ ਮਿੱਤਰਾਂ ਦਾ, ਥਾਣੇਦਾਰ ਦੀ ਕੁੜੀ ਚੱਕ ਲਿਆਵੇ। ਚੱਕ ਡਿਪਟੀ ਦੀ ਕਿਹੜਾ ਲੰਮੀਆਂ ਤਰੀਕਾਂ ਪਾਵੇ। ਗੱਡੀ ਅਸੀਂ ਉਹ ਚੜ੍ਹਨਾ ਕਿਹੜੀ ਬੀਕਾਨੇਰ ਨੂੰ ਜਾਵੇ। ਬੀਕਾਨੇਰ ਕੀ ਵਿਕਦਾ, ਵਿਕਦੇ ਅੰਬਰ ਤੇ ਤਾਰੇ, ਗੱਭਰੂ ਮੁੱਲ ਵਿਕਦੇ। ਟਾਂਟਲਾ ਪਤਲੀਏ ਨਾਰੇ, ਗੱਭਰੂ ਮੁੱਲ ਵਿਕਦੇ।
ਇੱਕ ਹੋਰ ਹੋ ਜੇ ਬਾਈ ਹੁਣ ਨਾਲ ਹੀ।
ਹਾਂ, ਮੁੜ ਕੇ ਬਾਕੀ ਦੀ ਚਾਹ ਪੀ ਕੇ।
ਹਾਂ, ਫਿਰ ਚਾਹ ਪੀ ਕੇ ਕਾਇਮ ਹੋ ਜਾਏਗਾ, ਉਦੋਂ ਫਿਰ ਇੱਕ ਅੱਧਾ ਹੋਰ ਯਾਦ ਕਰ ਲਈਂ।
ਦਵਾਈਆਂ ਵੀ। ਤੱਤੀਆਂ ਲੋਮਾਂ ਨੇ ਪਿੰਡਾ ਸਾੜਤਾ, ਰਹਿ ਗਿਆ ਹੱਟ ਨਮੂਨਾ, ਘਰ ਦੀ ਨਾਰ ਬਿਨਾਂ ਕੋਈ ਨਹੀਂ ਭਰਾਵੋ ਜੂਨਾ ਘਰ ਦੀ।
ਨਹੀਂ, ਮੈਂ ਐਂ ਪੁੱਛਦਾ ਸੀ ਵੀ ਆਹ ਬੋਲੀ ਕਿੱਥੋਂ ਆਈ ਹੈ, ਦਿਲ ਚੋਂ ਉੱਠੀ ਹੈ ਕਿ ਵਿਆਹ ਵੂ ਹੋਇਆ ਵਾ ਕਿ ਨਹੀਂ ਹੋਇਆ?
ਕਿਹਦਾ?
ਦੇਖੇ।
ਵਿਆਹ ਤਾਂ ਹੋਇਆ ਵਾ।
ਅੱਛਾ, ਅੱਛਾ, ਫਿਰ ਕੋਈ ਨਹੀਂ, ਫਿਰ ਕੋਈ ਨਹੀਂ, ਕੋਈ ਨਹੀਂ।
ਤੇ ਜੇ ਘਰੇ ਸੁਣ ਲਈ ਫੇਰ? ਵੀਡੀਓ ਦੇਖ ਲਈ ਘਰੇ। ਹੋਰ ਨਾ ਬਣਾ ਦੇ ਕਿਤੇ। ਹਾਂ, ਉਹ ਸੁਣਾ ਦੇ ਯਾਰ, ਉਹ ਸੁਣਾ। ਹਾਂ।
ਚੱਲ ਫਿਰ ਕੋਈ ਨਹੀਂ, ਯਾਦ ਕਰ ਲੈਣਾ ਉਦੋਂ ਫੇਰ।
ਆਹੋ।
ਇੱਕ ਬਾਈ ਢਾਂਗੀ ਹੁੰਦੀ ਆ ਜਿਹੜੀ ਆ ਤੁਹਾਡੇ ਕੋਲੇ, ਇਹ ਕਦੋਂ ਵਰਤਦੇ ਹੋ ਯਾਰ? ਆ ਜਿਵੇਂ ਹੁੰਦਾ।
ਇਹ ਜਿਵੇਂ ਹੁਣ ਆ ਗਈ ਰੁੱਤ ਗਾਹਾਂ ਵੀ ਭਾਦੋਂ ਭੂਦੋਂ ਜਾ ਕੇ ਡੇਕਾਂ ਡੂਕਾਂ ਦੀ ਰੁੱਤ ਆ ਜਾਂਦੀ ਆ।
ਹਾਂਜੀ।
ਜਦੋਂ ਡਾਹਣੀਆਂ ਡੂਹਣੀਆਂ ਉਦੋਂ ਪਾਉਂਦੇ ਆ ਵੀ ਹੁਣ ਤਾਂ ਪੱਠੇ ਬਹੁਤ ਆ, ਬਾਹਣ ਬੂਹਣ ਖੁੱਲ੍ਹੇ ਆ ਨਾ।
ਹਾਂਜੀ।
ਹੁਣ ਤਾਂ ਲੋੜ ਨਹੀਂ ਪੈਂਦੀ।
ਤੇ ਜਿਹੜਾ ਹੋਰ ਇਹਦਾ ਖਾਣਾ ਦਾਣਾ ਜਿਵੇਂ ਤੁਸੀਂ ਗੋਣਾ ਲੈ ਕੇ ਆਉਂਦੇ ਹੋ, ਉਹ ਕਿੱਥੋਂ ਤੁਹਾਨੂੰ ਮਿਲਦਾ?
ਹਾਂ, ਨੀਰਾ ਮਿਲ ਜੂ, ਹੁਣ ਮੂੰਗੀ ਦਾ ਮਿਲ ਜੂ, ਜਿਵੇਂ ਇੱਥੇ ਆਪਣੇ ਇੱਥੇ ਹੀ ਮਿਲ ਜੂਗਾ, ਜਿਵੇਂ ਕੱਤੇ ਤੇ ਜਾ ਕੇ ਉਦੋਂ ਗੁਆਰੇ ਦਾ ਲਿਆਈ ਦਾ ਗਾ।
ਜੀ।
ਹਾਂ, ਉਹ ਹਰਿਆਣੇ ਚੋਂ ਮੰਗਾਈ ਦਾ ਉਧਰੋਂ ਰਾਜਸਥਾਨ ਨੂੰ।
ਨਾਲੇ ਯਾਰ ਮੂੰਗੀ ਤੇ ਤਾਂ ਜ਼ਹਿਰਾਂ ਬਾਹਲੀਆਂ ਛਿੜਕਦੇ ਉਹ।
ਉਹ ਨਹੀਂ ਕੰਮ ਕਰਦਾ ਗਾ।
ਅੱਛਾ, ਫਿਰ ਇਹ ਕਿਹੜਾ ਹੁੰਦਾ?
ਗਰਮੀ ਮੰਨਣ ਲੱਗ ਜਾਂਦੀਆਂ, ਉਹਦੇ ਨਾਲ ਬੱਚੇ ਦੀ ਸਿੱਟਣ ਲੱਗ ਜਾਂਦੀਆਂ।
ਅੱਛਾ, ਅੱਛਾ।
ਅੱਛਾ, ਤੇ ਇਹਨਾਂ 'ਚ ਕੋਈ ਬਿਮਾਰੀਆਂ ਕੋਈ ਪੈਣ ਦਾ ਖਤਰਾ ਹੈਗਾ, ਜਿਵੇਂ ਕੋਈ ਗਲਤ ਚੀਜ਼ ਖਾਧੀ ਜਾਵੇ ਜਾਂ ਕੋਈ ਹੋਰ ਜਾਂ ਕਿਸੇ ਤਰ੍ਹਾਂ
ਬਿਮਾਰੀਆਂ ਦਾ ਹੁਣ ਆਏਂ ਆ, ਟੀਕੇ ਟੱਲੇ ਬਹੁਤ ਬਣੇ ਵੇ ਆ, ਲਾਈ ਜਾਂਦੇ ਆ ਜੀ ਨਾਲ ਦੀ ਨਾਲ।
ਅੱਛਾ।
ਹਾਂ, ਮਿਟਾਇਆ ਹੋਇਆ ਗੇਟ ਹੁਣ ਆਪਾਂ ਨੂੰ।
ਠੀਕ ਹੈ।
ਫੇਰ ਵੀ ਆਹ ਹੁਣ ਬਚਾ ਕੇ ਆਹ 2 ਮਹੀਨੇ ਹੁਣ ਰੱਖਣੀਆਂ ਪੈਣਗੀਆਂ, ਮੱਕੀ ਵਾਲੇ ਪਾਣੀ ਤੋਂ ਬਚਾ ਕੇ ਰੱਖਣੀਆਂ ਪੈਂਦੀਆਂ।
ਹਾਂਜੀ, ਪਿਛਲੀ ਵਾਰ ਆਪਾਂ ਦੇਖਿਆ ਬਾਈ ਦੀ ਉਹਦੀਆਂ ਬੱਕਰੀਆਂ ਮਰ ਗਈਆਂ ਸੀ ਨਾ, ਕਾਫੀ ਨੁਕਸਾਨ ਹੋ ਗਿਆ।
ਸੁੱਟਿਆ ਹੁੰਦਾ ਜਦੋਂ ਖੇਲ 'ਚ, ਹਾਂ, ਉੱਥੇ ਖਤਰਾ ਹੈਗਾ, ਉੱਥੋਂ ਬਚਾ ਦਈਦਾ ਹੁੰਦਾ।
ਠੀਕ ਹੈ।
ਬਾਲਟੀਆਂ ਬੂਲਟੀਆਂ ਰੱਖੀ ਦੀਆਂ, ਪਾਣੀ ਪਿਆ ਲਈਦਾ।
ਕਹਿਣਾ ਕੀ।
ਠੀਕ ਹੈ। ਤੇ ਇੱਕ ਬਾਈ, ਜਿਹੜੇ ਤੁਸੀਂ ਆ ਪਸ਼ੂਆਂ ਦੀ ਆ ਸੇਲ ਵੇਚ, ਇਹ ਕਿੱਥੇ ਕਰਦੇ ਹੋ ਤੁਸੀਂ?
ਇਹ ਆਪਣੇ ਕੋਲੇ ਹੁਣ ਜਿਵੇਂ ਕੰਮ ਪਹਿਲਾਂ ਤੋਂ ਤੀਜੀ ਪੀੜ੍ਹੀ 'ਚ ਹੋ ਗਿਆ ਕੰਮ ਇਹ।
ਠੀਕ ਹੈ।
ਇਹ ਇੱਥੇ ਆਪਣੇ ਕੋਲੇ ਆਪ ਹੀ ਗਾਹਕ ਆ ਜਾਂਦਾ।
ਅੱਛਾ।
ਬਣਿਆ ਹੋਇਆ ਅੱਡਾ।
ਠੀਕ ਹੈ।
ਚਾਹੇ ਮੰਡੀ ਤੇ ਲੈ ਜਾ, ਮੰਡੀ ਤੇ ਵੀ ਵਧੀਆ ਪਸ਼ੂ ਵਿਕ ਜਾਂਦੇ ਹੈਗੇ।
ਮੰਡੀਆਂ ਆਪਣੇ ਨੇੜੇ ਤੇੜੇ ਕਿੱਥੇ ਹੁੰਦੀਆਂ?
ਤੁੰਗ ਵਾਲੀ ਲੱਗਦੀ ਆ ਚਾਹੇ ਤਾਂ।
ਹਾਂ, ਚਾਹੇ ਮੁੱਲਾਂਪੁਰ ਲੱਗਦੀ ਹੈ ਜਿਵੇਂ। ਆਹ ਮੰਡੀਆਂ ਤਾਂ ਹੁਣ ਲੱਗੀ ਜਾਂਦੀਆਂ ਮਾੜੀਆਂ ਮਾੜੀਆਂ, ਪਰ ਜਿਹੜੀਆਂ ਵੱਡੀਆਂ ਮੰਡੀਆਂ ਦੋ ਆ ਗਈਆਂ, ਜਿਵੇਂ ਤੁੰਗ ਵਾਲੀ ਤੇ ਮੁੱਲਾਂਪੁਰ ਦੀ ਮੰਡੀ।
ਇਹਨਾਂ ਦੇ ਭਾਅ ਭੂ ਤੁਹਾਨੂੰ ਵਧੀਆ ਮਿਲ ਜਾਂਦੇ ਆ?
ਹਾਂ, ਭਾਅ ਪੂਰਾ ਵਧੀਆ ਮਿਲਦਾ।
ਤੇ ਯਾਰ ਜੇ ਹੁਣ ਆਮ ਕਰਕੇ ਜਿਹੜੀ ਆਪਣੇ ਪੰਜਾਬ 'ਚ ਕਹਿ ਦਈਏ ਆਪਾਂ ਜੋਤ ਨਾ ਵਾਹੀ ਦੀ ਘਟ ਗਈ ਹੈ ਨਾ, ਤੇ ਯਾਰ ਜੇ ਆਮ ਜਿਹੜੇ ਕੋਈ ਮੁੰਡੇ ਫਿਰਦੇ ਆ ਉਹ ਵੀ ਰੱਖ ਸਕਦੇ ਉਹਨਾਂ 'ਚ, ਇਹਦੇ 'ਚ ਫਾਇਦਾ ਹੈਗਾ ਥੋੜਾ ਬਹੁਤਾ?
ਹਾਂ, ਫਾਇਦਾ ਹੈਗਾ ਪੂਰਾ ਵਧੀਆ। ਜਿਵੇਂ ਹੁਣ ਜਿਹੜੇ ਹੁਣ ਬੰਦਿਆਂ ਨੂੰ ਕੰਮ ਨਹੀਂ ਕੋਈ ਹੁੰਦਾ, ਪਰ ਉਹ ਕੰਮ ਵਧੀਆ ਹੈਗਾ। ਜਿਵੇਂ ਖੇਤੀਬਾੜੀ ਥੋੜੀ ਹੈ ਜਿਹਦੇ ਕੋਲੇ, ਉਹ ਰੱਖ ਸਕਦਾ, ਇਹ ਕੰਮ ਵਧੀਆ ਹੈਗਾ। ਤੇ ਊਂ ਹੁਣ ਹੋਰ ਕੰਮ ਹੈ ਵੀ ਕੋਈ ਨਹੀਂ ਗਾ।
ਇਹ ਗੱਲ ਮੈਂ ਨਾ ਆਮ ਕਰਕੇ ਦੇਖਿਆ ਵੀ ਹੁਣ ਪਿੰਡਾਂ 'ਚ ਵੀ ਰੱਖਣ ਲੱਗ ਗਏ ਸ਼ੈੱਡ ਪਾ ਕੇ।
ਹਾਂ ਹਾਂ, ਰੱਖੀ ਜਾਂਦੇ ਬਹੁਤ, ਆਪਣੇ ਵੀ ਬਹੁਤ ਰੱਖੀ ਜਾਂਦੇ ਆ ਹੁਣ ਇੱਥੇ ਬੱਕਰੀਆਂ।
ਵੀਰੇ, ਮੈਂ ਹੁਣ ਦੇਖਿਆ ਜਿਵੇਂ ਪ੍ਰੋਫੈਸਰ ਆ ਇੱਕ, ਉਹ ਪੜ੍ਹਿਆ ਲਿਖਿਆ ਬਹੁਤ, ਤੇ ਉਹਨਾਂ ਨੇ ਵੀ ਇਹ ਕਿੱਤਾ ਸ਼ੁਰੂ ਕਰ ਲਿਆ।
ਤੇ ਬਾਹਰੋਂ ਆ ਕੇ ਬੰਦੇ ਰੱਖੀ ਜਾਂਦੇ ਆ।
ਹਾਂ, ਬਾਹਰੋਂ ਆ ਕੇ ਰੱਖੀ ਜਾਂਦੇ ਆ।
ਸਾਡੇ ਕੋਲੇ ਆਉਂਦੇ ਆ ਬੰਦੇ ਲੈਣ ਇੱਥੇ, ਬਾਹਰੋਂ ਬੂਹਰੋਂ ਵੀ ਬੰਦੇ ਆਏ ਹੁੰਦੇ ਆ ਕਈ ਵਾਰ। ਬੰਦੇ ਹੁਣ ਫੌਜੀ ਬੰਦੇ ਨੇ ਰੱਖੀਆਂ ਇੱਕ ਨੇ।
ਠੀਕ ਹੈ।
ਤੇ ਐਂ ਹੁਣ ਸਾਰੇ ਹੀ ਆ ਜਾਂਦੇ।
ਤੇ ਇੱਕ ਆਪਣੇ ਪੰਜਾਬ ਦੇ ਵਿੱਚ ਟ੍ਰੇਨਿੰਗ ਵੀ ਦਿੰਦਾ ਇਹਨਾਂ ਨੂੰ ਵੀ ਬੱਕਰੀਆਂ ਕਿਵੇਂ ਰੱਖਣੀਆਂ, ਕਿਵੇਂ ਸਾਂਭ ਸੰਭਾਲ ਆ। ਬਾਕੀ ਤਾਂ ਤੁਸੀਂ ਤਾਂ ਪੂਰੇ ਖੁੰਡ ਹੋ ਨਾ, ਤੁਹਾਨੂੰ ਤਾਂ ਉਹਨਾਂ ਨਾਲੋਂ ਵੀ ਜ਼ਿਆਦਾ ਪਤਾ।
ਇਹ ਪਤਾ ਨਾ, ਸਾਨੂੰ ਤਾਂ ਆਪ ਹੀ ਪਤਾ ਲੱਗ ਜਾਂਦਾ ਹੈਗਾ ਢਿੱਲ ਮਿੱਠ ਦਾ।
ਨਾਲੇ ਕਹਿੰਦੇ ਬੈਂਕਾਂ ਵੀ ਦਿੰਦੀਆਂ ਚੰਗਾ ਲੋਨ ਹਨਾ, ਤੇ ਤੁਸੀਂ
ਲੋਨ ਦਿੰਦਾ ਨਹੀਂ, ਆਪਾਂ ਨੀ ਲੋਨ ਤੇ ਨਹੀਂ ਆਪਾਂ ਕੰਮ ਕਰਿਆ, ਆਪਾਂ ਊਂ ਆਪ ਹੀ ਉਹ ਕਰਦੇ, ਲੋਨ ਵਧੀਆ ਚੱਲਦਾ ਇਹਦੇ ਇਹਨਾਂ ਤੇ।
ਠੀਕ ਹੈ।
ਲੋਨ ਮਿਲਦਾ ਬਹੁਤ ਆ।
ਸਹੂਲਤ ਮਿਲਦੀ ਹੈ ਯਾਨੀ ਕਿ ਸਰਕਾਰ ਵੱਲੋਂ।
ਹਾਂ।
ਠੀਕ ਹੈ। ਤੇ ਬਾਕੀ ਤਾਂ ਬਾਕੀ ਤਾਂ ਬਾਈ ਇੱਕ ਊਂ ਵੀ ਬੈਂਕ ਆ, ਬਾਈ ਚਾਂਸ ਰੱਬ ਨਾ ਕਰੇ ਕੋਈ ਐਮਰਜੈਂਸੀ ਪੈਂਦੀ ਆ, ਜਦੋਂ ਮਰਜ਼ੀ ਆਪਾਂ ਇੱਕ ਸੇਲ ਵੇਚ ਕਰਕੇ ਆਪਣਾ ਜਿਹੜਾ ਨਾ ਤੋਰਾ ਫੋਰ
ਮੈਂ ਕਹਿੰਦਾ
ਹੋਵੇ, ਕਦੋਂ ਮਰਜ਼ੀ ਸਾਰ ਲਾ।
ਹਾਂ, ਸਰ ਜਾਂਦਾ।
ਵੱਧ ਕਰਕੇ ਵੇਚਿਆ ਜਾਂਦਾ।
ਹਾਂਜੀ, ਇੱਧਰਲੇ ਯਾਰ ਗੁੱਸੇ ਨਾ ਹੋਣ, ਇਹਨਾਂ ਨੂੰ ਵੀ ਪੁੱਛ ਲੈ ਕੁਛ। ਨਹੀਂ ਨਹੀਂ ਯਾਰ, ਐਂ ਨਹੀਂ ਹੁੰਦਾ। ਤੁਸੀਂ ਯਾਰ ਫੇਰ ਵੀ ਸਾਡੇ ਪਿੰਡਾਂ ਵਾਲੇ ਆ ਜਾਓ ਯਾਰ ਤੁਸੀਂ।
ਤੇ ਇਹ ਬਾਈ ਵੀ ਆਪਣਾ ਕੁਝ ਦਿਨ ਪਹਿਲਾਂ ਇੱਕ ਬੱਕਰਾ ਮੰਡੀ ਤੇ, ਕਿਹੜੀ ਮੰਡੀ ਤੇ ਗਏ ਸੀ ਤੁਸੀਂ?
ਕਾਲੇ ਕੀ ਬਾਈ।
ਕਾਲੇ ਕੇ ਗਏ ਸੀ, ਵਧੀਆ ਭਾਅ ਤੇ ਵਿਕ ਗਿਆ ਸੀ ਜਿਹੜਾ ਬੱਕਰਾ?
ਪੂਰਾ ਵਧੀਆ।
ਕਿੰਨੇ ਸਾਲਾਂ ਦਾ ਸੀ ਬੱਕਰਾ ਉਹ?
2 ਸਾਲਾਂ ਦਾ ਸੀ।
ਅੱਛਾ, 2 ਸਾਲਾਂ ਦਾ ਸੀਗਾ, ਵਧੀਆ ਭਾਅ ਮਿਲ ਗਿਆ ਜਾਣੀ ਕਿ। ਠੀਕ ਆ। ਉਹ
ਬਾਈ ਕਾਲੇ ਨੇ ਵੀ ਬੱਕਰਾ ਵੇਚਿਆ ਸੀ, ਪੁੱਛੀਂ ਉਹਨੂੰ ਵੀ।
ਹਾਂਜੀ ਬਾਈ ਕਾਲੇ, ਤੂੰ ਵੀ ਦੱਸ ਦੇ ਯਾਰ ਕੁਛ।
ਹਾਂ, ਵਧੀਆ ਵੇਚਿਆ ਸੀ ਬਾਈ।
ਵਧੀਆ ਵਿਕ ਗਿਆ ਸੀਗਾ। ਠੀਕ ਆ। ਤੇ ਸਕੂਨ ਆ ਬਾਈ ਯਾਰ, ਜਿਹੜੇ ਪ੍ਰਮਾਤਮਾ ਨੇ ਆਪਾਂ ਨੂੰ ਰੁਜ਼ਗਾਰ ਦਿੱਤਾ ਨਾ।
ਪੂਰੇ ਪੂਰੇ ਖੁਸ਼ ਆ ਮਾਲ।
ਯਾਰ ਮੈਂ ਇੱਕ ਬਾਈ ਨਾਲ ਇੱਕ ਹੋਰ ਗੱਲ ਸਾਂਝੀ ਕਰਨੀ ਆ, ਬਾਈ ਦੀ ਇੱਕ ਕੁੜੀ ਗੋਦ ਲਈ ਵੀ ਆ, ਉਹ ਦੱਸੀਂ ਕਾਲੇ, ਤੂੰ ਮੈਨੂੰ ਦੱਸਿਆ ਸੀ, ਬਹੁਤ ਚਿਰ ਹੋ ਗਿਆ।
ਲਈ, ਹਾਂ।
ਪੰਜਾਂ ਦਿਨਾਂ ਦੀ ਲਿਆਂਦੀ ਸੀ ਬਾਈ।
ਅੱਛਾ ਅੱਛਾ।
ਖਾਲੜੋਂ ਲਿਆਂਦੀ ਸੀ, ਅੱਠ ਸੀ ਉਹਨਾਂ ਦੇ।
ਠੀਕ ਹੈ।
ਉਹ ਲਿਆਂਦੀ ਸੀ ਪੰਜਾਂ, 3 ਸਾਲਾਂ ਦੀ ਹੋ ਗਈ।
ਤੁਸੀਂ ਠੀਕ ਹੈ।
ਹਾਂ, ਪੜ੍ਹਨ ਲੱਗ ਗਈ। ਹਾਂ।
ਠੀਕ।
ਪੜ੍ਹਨ ਲਾਈ ਵੀ ਆ, ਹੁਣ 3 ਸਾਲਾਂ ਦੀ ਹੋ ਗਈ।
ਠੀਕ।
ਬਾਈ, ਇੱਧਰ ਸੁਣ ਲਓ ਉਹਨਾਂ ਦੀ।
ਮੈਂ ਕਿਹਾ ਉਹ ਬਾਈ ਦੀ ਸ਼ਰਧਾ ਸੀ ਵੀ ਆਪਣੇ ਦੋ ਮੁੰਡੇ ਹੀ ਆ, ਵੀ ਚੱਲ ਆਪਣੇ ਵੀ ਕੁੜੀ ਹੈ ਨੀ ਗੀ।
ਠੀਕ।
ਵੀ ਇਹਨੇ ਫਿਰ ਐ ਮਨ ਚ ਇਹਦੇ ਸੋਚੀ ਗੱਲ ਇਹਨੇ ਵੀ ਚੱਲ ਜਿਵੇਂ ਕੁੜੀ ਆਪਾਂ ਗੋਦ ਲੈ ਲੈਨੇ ਆਗੇ।
ਠੀਕ ਹੈ।
ਤਾਂਹੀਓ ਇਹਨੇ ਫਿਰ ਗੋਦ ਲੈ ਲਈ ਸੀ ਜਾ ਕੇ, ਚੱਲ ਗਾਹਾਂ ਭੈਂ ਸ਼ਕੀਰੀ ਰਲਦੀ ਸੀਗੀ।
ਜੀ।
ਚੱਲ ਉੱਥੋਂ ਇਹ ਪਾਲਦਾ ਹੀ ਬੰਦਾ ਪੂਰੇ ਲਾਡ ਪਿਆਰ ਨਾਲ, ਇਹ ਨਹੀਂ ਗੱਲ।
ਬਹੁਤ ਵਧੀਆ ਗੱਲ ਆ ਯਾਰ, ਹਨਾ, ਕੰਨਿਆ।
ਜਿਵੇਂ ਹੁਣ ਇਹਨੂੰ ਐ ਸੀ ਵੀ ਚੱਲ ਜੇ ਕੁੜੀ ਆਪਦੇ ਹੁੰਦੀ ਫਿਰ ਵੀ ਪਾਲਦੇ।
ਹਾਂ।
ਐ ਕਰਕੇ ਤੇ
ਬਹੁਤ ਵਧੀਆ, ਬਹੁਤ ਵਧੀਆ ਗੱਲ ਆ ਯਾਰ, ਹਨਾ। ਤੇ ਚਲੋ ਦਾਨ ਪੁੰਨ ਵੀ ਨਿਕਲ ਜਾਂਦਾ ਇਹ ਚੀਜ਼ ਦਾ ਨਾ। ਤੇ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲ ਕਰਕੇ। ਤੇ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਦਰਸ਼ਕਾਂ ਨੂੰ, ਕੋਈ ਮਾੜਾ ਮੋਟਾ ਦੱਸ ਦਿਓ ਯਾਰ।
ਸੁਨੇਹਾ ਯਾਰ ਬਾਈ, ਸੁੱਖ ਸਾਂਦ, ਰਾਜੀ ਖੁਸ਼ੀ।
ਨਹੀਂ ਨਹੀਂ, ਹਾਂ ਬਸ ਵਧੀਆ, ਠੀਕ ਠਾਕ।
ਚੜ੍ਹਦੀ ਕਲਾ ਚ ਨਾ ਸਾਰੇ?
ਕਲਾ ਰੱਖੇ ਸਾਰੇ ਮਾਲਕ ਬਾਈ।
ਠੀਕ ਹੈ।
ਬਾਈ ਆ ਇੱਕ ਹੋਰ ਗੱਲ ਪੁੱਛ, ਝੋਲੇ ਬੜੇ ਸੋਹਣੇ ਪਾਏ ਆ ਤੁਹਾਡੇ ਯਾਰ ਬੱਕਰੀਆਂ ਦੇ, ਕਿੱਥੋਂ ਬਣਵਾਉਣੇ ਆ?
ਝੋਲੇ ਤਾਂ ਉਹਦੇ ਸਾਡਾ ਬਾਈ ਬਣਾਉਂਦਾ।
ਇਹ ਪਿੰਡ ਵੀ ਬਣਾਉਂਦੇ ਆਪਣੇ ਤੇ ਊਂ ਮਿਲ ਜਾਂਦੇ ਹੈਗੇ ਬਾਹਰ ਅੰਦਰ ਵੀ, ਜਿਵੇਂ ਹੁਣ ਕਲਸੀਆਂ ਤੋਂ ਮਿਲਦੇ ਹੈਗੇ ਝੋਲੇ, ਉੱਥੋਂ ਵਧੀਆ ਮਿਲਦੇ ਹੈਗੇ।
ਤੇ ਆਹ ਡਾਂਗਾਂ ਡੂੰਗਾਂ?
ਇਹ ਮੇਲਿਆਂ ਮੂਲਿਆਂ ਤੋਂ ਲੈ ਆਈ ਦੀਆਂ ਤਾਂ।
ਧੰਨਵਾਦ ਬਾਈ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਧੰਨਵਾਦ ਤੁਹਾਡਾ।
ਠੀਕ ਹੈ।